ਤੁਹਾਡੇ ਕੋਲੇ।
ਤੇ ਜਿਹੜੀਆਂ ਜਿਹੜੀਆਂ ਸਵੇਰੇ ਬਾਬਾ ਜੀ ਕਹਿੰਦੇ ਵੀ ਡੱਬੀਆਂ ਉੱਤੋਂ ਫੜੀਆਂ, ਉਹ ਕਿੱਥੋਂ ਆਈਆਂ ਵਾ?
ਨਹੀਂ ਯਾਰ ਵੀਰੇ, ਮੇਰੇ ਕੋਲ ਹੁੰਦੇ ਜੇ ਜੇ ਹੁੰਦੀਆਂ ਤਾਂ ਆਪਾਂ ਉਦੋਂ ਹੀ ਤੋਂ ਹੀ ਵੇਖ ਲੈਂਦੇ।
ਆ ਹੁਣ ਸਿੱਟੀਆਂ ਮੈਨੂੰ ਦੇਖ ਕੇ ਜੇਬ ਚੋਂ।
ਨਹੀਂ, ਜੇ ਬਾਹਲੀ ਗੱਲ ਸੀ ਹੁੰਦੀਆਂ ਤਾਂ ਉਦੋਂ ਹੀ ਤੋਂ ਕੱਢ ਲੈਂਦੇ ਜੇ ਜੇ ਸੀਗਾ ਵੀਰੇ।
ਹੁਣ ਕਿੱਥੇ ਸਿੱਟੀਆਂ ਤੂੰ?
ਨਹੀਂ ਨਹੀਂ ਯਾਰ, ਹੁਣ ਹੈ ਹੀ ਨਹੀਂ ਸੀ ਕੋਲੇ ਯਾਰ, ਦੱਸ ਯਾਰ।
ਆ ਹੁਣੀ ਬਾਬਾ ਜੀ ਕਹਿੰਦੇ ਮੈਨੂੰ ਦੇਖ ਕੇ ਸਿਗਰਟਾਂ ਸਿੱਟਤੀਆਂ ਲੈ।
ਨਹੀਂ।
ਹੁਣੇ ਸਿੱਟੀਆਂ ਸਿੱਟ, ਲੱਫੜ ਮਾਰੋ ਉਹਦੇ ਭੈਣ ਚੋਦ।
ਨਹੀਂ ਯਾਰ, ਸੱਟੀਆਂ ਕਸਮ ਲੱਗੇ ਯਾਰ ਬਈ ਚੋ ਕਸਮ।
ਦੱਸ ਦੇ ਕਿੱਥੇ ਆ।
ਗੱਲ ਪਤਾ ਕੀ ਆ?
ਬਚ ਜਾਏਗਾ, ਨਹੀਂ ਤੇਰੇ ਠੋਕ ਜਾਣੀਆਂ ਹੁਣ।
ਨਹੀਂ
ਧੌੜੀ ਪੁੱਠੀ ਕਰਕੇ ਡਾਂਗਾ ਨਾ ਲਾਵਾਂਗੇ।
ਦੱਸ ਸਿਗਰਟਾਂ ਦੱਸ। ਮੈਂ ਇਕਨੂਰ ਵਾਲਿਆਂ ਨੂੰ ਸੱਦਿਆ, ਮੈਂ ਇਕਨੂਰ ਵਾਲਿਆਂ ਚ ਖਾਲਸਾ ਜਾਂ ਮੈਂ।
ਉਹ ਜੇ ਹੁੰਦੀਆਂ ਤਾਂ ਖਾਣ ਲੱਗੇ।
ਬਣ ਗਿਆ ਦੋ ਮਹੀਨਿਆਂ ਚ ਨਸ਼ਾ ਕਰਨ ਡਿਆ ਤੂੰ, ਪਾਠੀ ਪੁਣਾ ਵੀ ਕਰਨ ਡਿਆ ਤੇ ਨਾਲੇ ਸਿਗਰਟਾਂ ਵੀ
ਸੰਥਿਆ ਕੀਤੀ ਤੇ ਤਿੰਨਾਂ ਮਹੀਨਿਆਂ ਤੋਂ ਨਸ਼ਾ ਕਰ ਰਿਹਾ।
ਦੋ ਮਹੀਨੇ ਸੰਥਿਆ ਕਰਕੇ ਤੀਜੇ ਮਹੀਨੇ ਗ੍ਰੰਥੀ ਲੱਗ ਗਿਆ ਹੈ। ਤੇ ਤੈਨੂੰ ਇੱਥੇ ਰਖਾਇਆ ਉਹਨੇ ਆ ਜਿਹੜਾ ਉਹ ਕੀਰਤਨੀ ਹੈ। ਤੇ ਜਿਹੜੀ ਇਹ ਕਮੇਟੀ ਹੈ, ਇੱਕ ਮਿੰਟ ਯਾਰ, ਜਿਹੜੀ ਇਹ ਕਮੇਟੀ ਹੈ, ਇਹਨੇ ਜਦੋਂ ਤੂੰ ਇੱਥੇ ਆਇਆ, ਤੇਰੇ ਤੋਂ ਕੀ ਇਹਨਾਂ ਨੇ ਇੰਟਰਵਿਊ ਲਈ, ਤੇਰੇ ਤੋਂ ਕੀ ਪੁੱਛਿਆ?
ਕੁਛ ਨਹੀਂ ਪੁੱਛਿਆ ਸੀ।
ਇਹਨਾਂ ਉਂਝ ਹੀ ਰੱਖ ਲਿਆ?
ਹਾਂਜੀ।
ਤੇਰੇ ਤੋਂ ਬਾਣੀ ਸੁਣੀ?
ਨਹੀਂ, ਕੁਝ ਨਹੀਂ।
ਤੇਰਾ ਪਿਛੋਕੜ ਬਾਰੇ ਪਤਾ ਕੀਤਾ?
ਨਹੀਂ, ਕੁਝ ਨਹੀਂ, ਕੱਲਾ ਪਿੰਡ ਪੁੱਛਿਆ ਸੀਗਾ ਜੀ।
ਇਹਨਾਂ ਨੇ ਪਿੰਡ ਪੁੱਛਿਆ ਤੇ ਤੈਨੂੰ ਰੱਖ ਲਿਆ?
ਹਾਂਜੀ।
ਇਹਨਾਂ ਕਮੇਟੀਆਂ ਨੇ। ਠੀਕ ਹੈ ਜੀ। ਤੇ ਹੁਣ ਕਮੇਟੀ ਦੀ ਨਲਾਇਕੀ ਇਹ ਸਾਹਮਣੇ ਆਈ ਵੀ ਤੂੰ ਆ ਤੇਰਾ ਸੂਰਤ ਨਿਕਲ ਆਈ। ਚਲੋ ਜੀ, ਠੀਕ ਹੈ ਜੀ, ਵਾਹਿ ਖਾਲਸਾ ਫਤਿਹ।
ਆ ਜਾ
ਆ ਜਾਓ ਹੁਣ ਕਮੇਟੀ ਵਾਲੇ ਜੀ।
ਦੋ ਦੋ ਘੁੱਟ, ਤਿੰਨ ਤਿੰਨ, ਜਿੰਨਾ ਜਿੰਨਾ ਜਾਣੀ ਕਿ ਅੰਮ੍ਰਿਤ ਸੀਗਾ, ਬਸ ਜੇ ਜ਼ਿਆਦਾ ਸੀਗਾ ਉਸ ਹਿਸਾਬ ਦੇ ਨਾਲ ਉਹਨਾਂ ਨੇ ਬਾਟੇ ਦੇ ਨਾਲ ਪਿਆ ਸੀਗਾ ਲਾਈਨ ਚ।
ਉਦੋਂ ਬਾਅਦ ਕੀ ਹੋਇਆ?
ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਕਿਹਾ ਸੀਗਾ ਵੀ ਸਾਰਿਆਂ ਨੂੰ ਫਤਿਹ ਬੁਲਾਉਣੀ ਆ ਵੀ ਗੱਜ ਕੇ।
ਹੂੰ ਉਦੋਂ ਬਾਅਦ?
ਤੇ ਉਸ ਤੋਂ ਬਾਅਦ ਫਿਰ ਹੋਇਆ ਸੀਗਾ ਜੀ, ਫਿਰ ਉਹਨਾਂ ਨੇ ਦੱਸਿਆ ਸੀਗਾ ਜਾਣੀ ਕਿ ਜਦੋਂ ਅੰਦਰ ਵੜੇ ਸੀਗੇ ਉਦੋਂ ਵੀ ਉਹਨਾਂ ਨੇ ਪ੍ਰਚਾਰ ਕੀਤਾ ਸੀ, ਦੱਸਿਆ ਸੀਗਾ।
ਕੀ ਪ੍ਰਚਾਰ ਕੀਤਾ ਸੀ?
ਵੀ ਉਹਨਾਂ ਨੇ ਦੱਸਿਆ ਸੀਗਾ ਵੀ ਕੇਸ ਵੀ ਕਿਸੇ ਵੀ ਆਪਣੇ ਅੰਗ ਤੋਂ ਕੇਸ ਨਹੀਂ ਕਟਵਾਉਣੇਗੇ ਤੇ ਕਿਸੇ ਦੇਹਧਾਰੀ ਦੇ ਮੂਹਰੇ ਮੱਥਾ ਨਹੀਂ ਟੇਕਣਾਗਾ, ਸਿਰ ਨਹੀਂ ਝੁਕਾਉਣਾਗਾ ਆਪਣੇ ਗੁਰੂ ਗ੍ਰੰਥ ਤੋਂ ਬਗੈਰ।
ਹੂੰ ਹੂੰ ਹੋਰ?
ਤੇ ਉਸ ਤੋਂ ਬਾਅਦ ਫਿਰ ਦੱਸਿਆ ਸੀਗਾ ਉਹਨਾਂ ਨੇ ਵੀ ਜੇ ਆਪਾਂ ਕਿਸੇ ਵੀ ਆ ਫਤਿਹ ਬੁਲਾਉਣੀ ਆ, ਕਿਸੇ ਦੇ ਪੈਰੀ ਹੱਥ ਨਹੀਂ ਲਾਉਣੇਗੇ ਜੀ।
ਹੂੰ
ਤੇ ਫਿਰ ਉਹਨਾਂ ਨੇ ਦੱਸਿਆ ਜੀ ਪੰਜ ਬਾਣੀਆਂ ਦਾ ਨਿਤਨੇਮ ਡੇਲੀ ਕਰਨਾ ਵਾ, ਜੇ ਕੋਈ ਪੰਜ ਬਾਣੀਆਂ ਨਹੀਂ ਪੜ੍ਹ ਜਾਂਦਾ ਅਨਪੜ੍ਹ, ਤੇ ਢਾਈ ਘੰਟੇ ਸਾ ਵੀ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਵਾ।
ਹੋਰ?
ਤੇ ਬਾਕੀ ਹੋਰ ਫਿਰ ਦੱਸਿਆ ਸੀ ਉਹਨਾਂ ਨੇ ਜੀ ਵੀ ਉਹਨਾਂ ਨੇ ਕ- ਕੜੇ ਦਾ ਦੱਸਿਆ ਸੀਗਾ ਕਕਾਰਾਂ ਦਾ।
ਸਿਗਰਟਾਂ ਦਾ ਦੱਸਿਆ ਹੀ ਪੀਣੀ ਆ।
ਚੱਲ ਜਿਗਰਾ ਤੇ ਕਰਨਾ ਯਾਰ, ਤੂੰ ਤਾਂ ਕਾਲੇ ਬੜੇ ਪੈ ਜਾਂਦੇ ਆ। ਬਹੁਤ ਬਹੁਤ ਕਾਲੀ ਪਈ ਤੈਨੂੰ ਜਾਣਾ ਕਿਤੇ ਹੋਰ?
ਤੇ ਉਹਨਾਂ ਨੇ ਕਕਾਰਾਂ ਦਾ ਦੱਸਿਆ ਸੀਗਾ ਜੀ।
ਹੋਰ ਹੋਰ ਕੁਛ ਹੋਰ?
ਹੋਰ ਬਾਕੀ ਉਹਨਾਂ ਇਹੀ ਦੱਸਿਆ ਸੀਗਾ ਜੀ।
ਜਨਾਨੀ ਭਜਾ ਭਜਾ ਕੇ ਲਿਆਉਣੀ ਕਿਹਾ ਸੀਗਾ? ਜਨਾਨੀ ਭਜਾ ਕੇ ਲਿਆਉਣ ਦਾ ਕਿਹਾ ਸੀ?
ਨਾ ਮੂਹਰੇ ਹੋ ਗਈ ਯਾਰ।
ਹੈਂ?
ਨਹੀਂ, ਇਹ ਤਾਂ ਉਹ ਤੋਂ ਪਹਿਲਾਂ ਦੀ ਗੱਲ ਹੈ ਜੀ।
ਅੱਛਾ।
ਹਾਂਜੀ, ਇਹ ਤਾਂ ਸਾਲ ਹੋ ਗਏ।
ਤੇ ਬੀੜੀਆਂ ਪੀਣ ਦਾ ਦੱਸਿਆ ਸੀਗਾ?
ਕਿਹਨੂੰ?
ਤੈਨੂੰ ਕਿਹਾ ਸੀ ਬੀੜੀਆਂ ਪੀ ਲਿਆ ਕਰ?
ਜੀ ਜੀ, ਕੋਈ ਨਸ਼ਾ ਕੋਈ ਨਹੀਂ, ਉਹਨਾਂ ਨੇ ਕਿਹਾ ਸੀ ਨਸ਼ੇ ਤੋਂ ਰਹਿਤ, ਕੋਈ ਨਸ਼ਾ ਨਹੀਂ ਕਰਨਾ।
ਬੀੜੀਆਂ ਪੀਣ ਦਾ ਵੀ ਨਹੀਂ ਕਿਹਾ?
ਹਾਂਜੀ, ਕੋਈ ਵੀ ਨਸ਼ਾ।
ਤੇ ਤੈਨੂੰ ਉਹਨਾਂ ਨੇ ਕਿਹਾ ਸੀ ਕੇਸ ਨਹੀਂ ਮੁੰਨਣੇ ਹੈ, ਤੇ ਤੂੰ ਫੇਰ ਵੀ ਨਾ ਮੁੰਨਦਾ ਰਿਹਾ?
ਨਹੀਂ, ਇਹ ਪਹਿਲਾਂ ਕਟਵਾਏ ਹੋਏ ਸੀਗੇ, ਪਹਿਲਾਂ ਕੱਟੇ ਹੋਏ ਸੀਗੇ ਇਹ।
ਜਿਹੜੇ ਥੱਲੇ ਵਾਲੇ?
ਹਾਂਜੀ, ਪਹਿਲਾਂ ਕੱਟੇ ਹੋਏ ਸੀਗੇ, ਝੂਠ ਨਹੀਂ ਬੋਲਦਾ।
ਤੇ ਗ੍ਰੰਥੀ ਦੀ ਸੰਥਿਆ ਕਿੱਥੋਂ ਲਈ ਤੂੰ?
ਗ੍ਰੰਥੀ ਸੰਤ ਜੀ, ਮੈਂ ਜਲੌਰ ਸਿੰਘ ਪਾਠੀ ਸੀਗੇ ਜੀ ਅੰਦਰਗੜ੍ਹ ਦੇ।
ਬਾਣੀ ਪੜ੍ਹ ਖਾਂ ਜਰਾ ਕੋਈ। ਜਪਜੀ ਸਾਹਿਬ ਪੜ੍ਹੀ ਜਾ।
ਵਾਹਿਗੁਰੂ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਕੋਈ ਨਹੀਂ, ਬਸ ਗ੍ਰੰਥੀ ਹੈ ਤੂੰ ਗਾਂ ਤਾਂ ਥੋੜਾ ਪੜੂਗਾ, ਕੌਣ ਪੜੂਗਾ ਗਾਂ? ਤੁਸੀਂ ਤੁਸੀਂ ਲੋਕ ਮਸਟੰਡੇ ਲੋਕ ਸ਼ਰਨ ਭਾਲਦੇ ਆ। ਭਾਈ, ਕਮੇਟੀ ਕਿੱਥੇ? ਕੌਣ ਆ ਕਮੇਟੀ?
ਕਮੇਟੀ ਵਾਲੇ ਕਿੱਥੇ?
ਲਿਆਓ ਇਹਨੂੰ, ਬੁਲਾਓ ਜਰਾ ਕਮੇਟੀ ਨੂੰ।
ਇੱਧਰ ਆਓ, ਆ ਜਾਓ ਵੀ ਕਮੇਟੀ।
ਆਓ ਬਾਬਾ ਜੀ। ਆਓ ਬਾਬਾ ਜੀ। ਬਾਬਾ ਜੀ, ਦੋ ਕੁ ਬੇਨਤੀਆਂ ਤੁਹਾਡੇ ਨਾਲ ਕਰਨੀਆਂ।